ਦੋਸਤੋ, ਜੇ ਤੁਸੀਂ ਪੰਜਾਬ 'ਚ ਰਹਿੰਦੇ ਹੋ, ਹਰਿਆਣੇ 'ਚ ਰਹਿੰਦੇ ਹੋ ਤੇ ਖਾਸ ਤੌਰ ਤੇ ਆਟਾ ਜਾਂ ਕਹਿ ਲਓ ਕਿ ਰੋਟੀ ਖਾਂਦੇ ਹੋ, ਤੇ ਇਸ ਵੀਡੀਓ ਨੂੰ ਕਿਰਪਾ ਕਰਕੇ ਜ਼ਰੂਰ ਸੁਣ ਲੈਣਾ। ਡਿਸਕਲੇਮਰ ਇਹ ਹੈ ਕਿ ਅਸੀਂ ਆਪਣੇ ਇਸ ਖੂਬਸੂਰਤ ਖਿੱਤੇ ਨੂੰ ਡਿਫੇਮ ਨਹੀਂ ਕਰਨ ਜਾ ਰਹੇ, ਸਗੋਂ ਡਿਫੈਂਡ ਕਰਨ ਜਾ ਰਹੇ ਹਾਂ। ਉਹ ਕਿਵੇਂ? ਅਗਲੇ ਕੁਝ ਮਿੰਟਾਂ ਦੇ ਦੌਰਾਨ ਸਾਰੀ ਤਸਵੀਰ ਜਿਹੜੀ ਹੈ ਉਹ ਤੁਹਾਡੇ ਸਾਹਮਣੇ ਨਿਖਰ ਕੇ ਆ ਜਾਏਗੀ। ਸੋ ਬਣੇ ਰਹਿਣਾ ਇਸ ਵੀਡੀਓ ਦੇ ਨਾਲ। ਕਹਾਣੀ ਸਟਾਰਟ ਹੁੰਦੀ ਹੈ ਲਗਭਗ ਲਗਭਗ ਨਵੰਬਰ ਦਸੰਬਰ ਦੇ ਦੌਰਾਨ। ਮਹਾਰਾਸ਼ਟਰ ਦਾ ਇੱਕ ਇਲਾਕਾ ਹੈ ਬੁਲਢਾਣਾ। ਹੁੰਦਾ ਕੀ ਆ ਕਿ ਇੱਥੋਂ ਦੇ ਅਠਾਰਾਂ ਪਿੰਡਾਂ ਦੇ ਵਿੱਚ ਇੱਕ ਅਜੀਬ ਬਿਮਾਰੀ ਪਸਰ ਜਾਂਦੀ ਹੈ, ਫੈਲ ਜਾਂਦੀ ਹੈ। ਹੁੰਦਾ ਕੀ ਆ ਕਿ ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਨੌਜਵਾਨਾਂ ਤੱਕ ਵਾਲ ਝੜਨੇ ਸਟਾਰਟ ਹੋ ਜਾਂਦੇ। ਵਾਲ ਐ ਨਹੀਂ ਜਿਵੇਂ ਆਪਣੇ ਟੁੱਟਦੇ ਆ, ਝੜਦੇ ਆ, ਹੌਲੀ ਹੌਲੀ ਗੰਜੇ ਹੁੰਦੇ ਆ, ਉਹ ਤਾਂ ਰੋਗਾਂ ਦੇ ਰੋਗੀ ਜਿਵੇਂ ਕਹਿ ਲਓ ਕਿ ਹੱਥਾਂ 'ਚ ਆਉਣ ਲੱਗ ਪਏ। ਇਹ ਅਜੀਬ ਬਿਮਾਰੀ ਉੱਥੇ ਭਰਮ ਵੀ ਪੈਦਾ ਕਰ ਗਈ। ਤੁਹਾਨੂੰ ਪਤਾ ਆਪਣੇ ਇੱਥੇ ਪਰੰਪਰਾਵਾਂ ਵੀ ਕੁਝ ਇਸ ਤਰ੍ਹਾਂ ਦੀਆਂ, ਮਾਨਤਾਵਾਂ ਵੀ ਕੁਝ ਇਸ ਤਰ੍ਹਾਂ ਦੀਆਂ ਹੁੰਦੀਆਂ, ਆਹ ਹੋ ਗਿਆ ਜੀ, ਵਾਹ ਹੋ ਗਿਆ, ਆਹ ਹੋ ਗਿਆ। ਤਾਂ ਹੌਲੀ ਹੌਲੀ ਫਿਰ ਇਹਦੇ ਤੇ ਮੈਡੀਕਲ ਜਾਂਚ ਬਿਠਾਈ ਗਈ। ਦੋਸਤੋ, ਜਦੋਂ ਮੈਡੀਕਲ ਜਾਂਚ ਬਿਠਾਈ ਗਈ ਤਾਂ ਉਸ ਦੀ ਰਿਪੋਰਟ ਨੇ ਸਾਰਿਆਂ ਨੂੰ ਸੁੰਨ ਕਰਕੇ ਰੱਖ ਦਿੱਤਾ। ਸਭ ਰਿਪੋਰਟ ਦੇ ਮੁਤਾਬਕ ਇਹ ਸਭ ਕੁਝ ਜੋ ਵਾਪਰ ਰਿਹਾ ਸੀਗਾ ਉਹ ਕਣਕ ਖਾਣ ਦੇ ਕਾਰਨ ਵਾਪਰ ਰਿਹਾ ਸੀਗਾ। ਹੁਣ ਤੁਸੀਂ ਕਹੋਗੇ ਕਿ ਕਣਕ ਖਾਣ ਕਰਕੇ ਕਿਵੇਂ ਹੋ ਗਿਆ ਬਈ ਸਭ ਕੁਝ? ਤਾਂ ਹੋਇਆ ਕੀ ਆ ਕਿ ਇਸ ਕਣਕ ਦੇ ਵਿੱਚ ਸੈਲੇਨੀਅਮ ਪਾਇਆ ਗਿਆ। ਸੈਲੇਨੀਅਮ ਕੀ ਹੈ? ਇਹ ਸਲਫਰ ਤੋਂ ਰਿਲੇਟਡ ਸੈਮੀ ਮੈਟਲ ਜੋ ਹੁੰਦੇ ਆ, ਕੁਦਰਤੀ ਰੂਪ ਦੇ ਵਿੱਚ ਮਿੱਟੀ, ਪਾਣੀ ਤੇ ਹੋਰ ਖਾਣ ਦੀਆਂ ਚੀਜ਼ਾਂ 'ਚ ਪਾਇਆ ਜਾਂਦਾ ਹੈ। ਇਹਦੀ ਖੋਜ ਜਿਹੜੀ ਆ ਸਵੀਡਨ ਦੇ ਸਾਇੰਟਿਸਟ ਜੌਨਸ ਜੈਕਬ ਬਰਜ਼ੀਲੀਅਸ ਨੇ ਅਠਾਰਾਂ ਸੌ ਸਤਾਰਾਂ ਦੇ ਵਿੱਚ ਕੀਤੀ ਸੀ। ਸਰੀਰ ਦੇ ਵਿੱਚ ਵਿਟਾਮਿਨਸ, ਪ੍ਰੋਟੀਨ, ਕਾਰਬੋਹਾਈਡਰੇਟਸ, ਵਸਾ ਤੋਂ ਇਲਾਵਾ ਸੈਲੇਨੀਅਮ ਦੀ ਵੀ ਜ਼ਰੂਰਤ ਹੁੰਦੀ ਹੈ।
ਠੀਕ ਹੈ ਜੀ। ਸਲੇਨੀਅਮ ਕੀ ਹੈ, ਇਹਨੂੰ ਆਪਾਂ ਥੋੜਾ ਜਿਹਾ ਲੈ ਲਈਏ। ਸਲੇਨੀਅਮ ਮੁੱਖ ਰੂਪ ਦੇ ਵਿੱਚ ਪ੍ਰੋਟੀਨ ਨੂੰ ਬਣਾਉਣ ਦੇ ਵਿੱਚ ਮਦਦ ਕਰਦਾ ਹੈ ਤੇ ਇਹ ਐਂਟੀਆਕਸੀਡੈਂਟ ਐਂਜ਼ਾਈਮ ਦੀ ਤਰ੍ਹਾਂ ਕੰਮ ਕਰਦਾ ਹੈ। ਸਲੇਨੀਅਮ ਹੋਰ ਕਿਹੜੀਆਂ ਚੀਜ਼ਾਂ 'ਚ ਹੈ? ਜਿਵੇਂ ਬ੍ਰਾਜ਼ੀਲ ਨਟਸ, ਮਾਸ, ਮੱਛੀ, ਆਂਡਾ, ਸਾਬਤ ਅਨਾਜ, ਮੋਟੇ ਅਨਾਜ, ਬੀਨਸ, ਪਨੀਰ, ਦਲੀਆ ਤੇ ਦਾਲਾਂ। ਸਲੇਨੀਅਮ ਦੀ ਜਿਹੜੀ ਜ਼ਰੂਰਤ ਹੈ ਨਾ ਬਾਡੀ ਨੂੰ, ਬਹੁਤ ਥੋੜੀ ਹੁੰਦੀ ਹੈ ਦੋਸਤੋ। ਇੱਕ ਤੋਂ ਜੇ ਅਠਾਰਾਂ ਸਾਲ ਤੱਕ ਦਾ ਤਾਂ ਵੀਹ ਤੋਂ ਪਚਵੰਜਾ ਐਮ ਜੀ, ਬਾਰਾਂ ਮਹੀਨੇ ਤੱਕ ਦਾ ਜਿਹੜਾ ਬੱਚਾ ਹੈ ਉਹਨੂੰ ਪੰਦਰਾਂ ਤੋਂ ਵੀਹ ਐਮ ਜੀ, ਤੇ ਜਿਹੜਾ ਬਾਲਗ ਹੈ ਉਹਨੂੰ ਮੈਕਸਿਮਮ ਪਚਵੰਜਾ ਐਮ ਜੀ। ਇਹਦੇ ਫਾਇਦੇ ਕੀ ਹੈ ਸਲੇਨੀਅਮ ਦੇ? ਕਿ ਕੈਂਸਰ ਤੋਂ ਬਚਾਉਣ ਦੇ ਵਿੱਚ ਮਦਦ ਕਰਦਾ ਹੈ, ਸੋਜਸ਼ ਨੂੰ ਘੱਟ ਕਰਦਾ ਹੈ, ਦਿਲ ਦੀਆਂ ਬਿਮਾਰੀਆਂ ਤੋਂ ਰੋਕਦਾ ਹੈ, ਰੋਕਥਾਮ ਵਾਸਤੇ ਸਹਾਈ ਸਿੱਧ ਹੁੰਦਾ ਹੈ। ਪਰ ਜੇ ਇਹ ਬਾਡੀ 'ਚ ਵਧੇਰੇ ਮਾਤਰਾ 'ਚ ਜਾਊਗਾ, ਉਹਦੇ ਨੁਕਸਾਨ ਹੈ। ਕੀ ਹੈ? ਜਿਵੇਂ ਉਲਟੀ, ਵੱਤ ਲੱਗ ਜਾਂਦੇ ਆ, ਦਸਤ ਲੱਗ ਜਾਂਦੇ ਆ, ਸਾਹਾਂ ਦੇ ਵਿੱਚੋਂ ਬਦਬੂ ਆਉਣ ਲੱਗ ਜਾਂਦੀ ਹੈ, ਨਹੁੰਆਂ ਦਾ ਰੰਗ ਬਦਲਣਾ ਸਟਾਰਟ ਹੋ ਜਾਂਦਾ ਹੈ, ਸਕਿਨ ਤੇ ਦਾਗ ਪੈਣੇ ਸ਼ੁਰੂ ਹੋ ਜਾਂਦੇ ਆ, ਚੱਕਰ ਆਉਂਦੇ ਆ, ਥਕਾਵਟ, ਚਿੜਚਿੜਾਪਨ, ਹਾਰਟ ਅਟੈਕ ਤੱਕ ਦੀ ਵੀ ਸੰਭਾਵਨਾ ਬਣ ਜਾਂਦੀ ਹੈ। ਤੇ ਸਭ ਤੋਂ ਵੱਡੀ ਗੱਲ ਕਿ ਇਹਦਾ ਵਾਲਾਂ ਤੇ ਬਹੁਤ ਜ਼ਿਆਦਾ ਅਸਰ ਹੁੰਦਾ ਹੈ। ਕਹਾਣੀ ਸਮਝ ਆ ਗਈ ਕਿ ਸਾਰੀਆਂ ਚੀਜ਼ਾਂ ਸਲੇਨੀਅਮ ਜ਼ਰੂਰੀ ਵੀ ਹੈ, ਪਰ ਇੱਕ ਤੈਅ ਮਾਤਰਾ 'ਚ ਇਹ ਆਪਣਾ ਫਾਇਦਾ ਕਰਦਾ ਹੈ। ਪਰ ਜਿਵੇਂ ਹੀ ਬਾਡੀ 'ਚ ਇਹਦੀ ਮਾਤਰਾ ਵੱਧ ਗਈ, ਤਿਵੇਂ ਹੀ ਇਹ ਬਹੁਤ ਨੁਕਸਾਨਦਾਇਕ ਬਣ ਜਾਂਦਾ, ਦਿਲ ਦਾ ਦੌਰਾ। ਅਤੇ ਇਸ ਤੋਂ ਇਲਾਵਾ ਸਭ ਤੋਂ ਵੱਡੀ ਗੱਲ ਕਿ ਵਾਲਾਂ ਦਾ ਝੜਨਾ ਜਿਹੜਾ ਹੈ ਉਹ ਆਮ ਹੋ ਜਾਂਦਾ ਹੈ, ਯਾਨੀ ਉੱਥੋਂ ਤੱਕ ਨੌਬਤ ਆ ਜਾਂਦੀ ਹੈ। ਤਾਂ ਫਿਰ ਇਸ ਨੂੰ ਆਪਾਂ ਲੈ ਚੱਲਦੇ ਹਾਂ ਇਸ ਕਹਾਣੀ ਨਾਲ ਜੋੜ ਕੇ ਅੱਗੇ। ਦੇਖੋ, ਵਾਲਾਂ ਦੀ ਜਿੱਥੋਂ ਤੱਕ ਗੱਲ ਹੈ ਨਾ, ਵਾਲ ਝੜਨੇ ਅੱਜ ਕੱਲ ਆਪਾਂ ਜਾਣਦੇ ਹੀ ਹਾਂ ਕਿ ਬਈ ਆਮ ਹੈ, ਪੰਜਾਬੀਆਂ ਦੇ ਵਿੱਚ ਵੀ ਆਮ ਆ। ਮੇਰੇ ਵੀ ਝੜ ਗਏ ਸਨ ਪਿੱਛੇ ਜੇ, ਚਲੋ ਮੈਂ ਠੀਕ ਕੀਤਾ ਆਪਣੇ ਆਪ ਨੂੰ। ਇਹ ਆਪਾਂ ਕਹਿ ਦਿੰਦੇ ਯਾਰ ਪਾਣੀ ਮੇਨ ਵਜ੍ਹਾ ਹੈ ਕਿ ਪਾਣੀ ਸਾਡੇ ਮਾੜੇ ਆ ਜੀ ਫਲਾਂ। ਸਾਡੇ ਵੱਲ ਨਾ ਇੱਧਰ ਮਾਲਵੇ 'ਚ ਇਹੋ ਮਿੱਥ ਹੈ ਕਿ ਯਾਰ ਪਾਣੀ ਮਾੜੇ ਆ, ਤਦ ਕਰਕੇ ਅਜਿਹਾ ਹੋ ਗਿਆ, ਵਾਹ ਹੋ ਗਿਆ। ਪਰ ਠੀਕ ਹੈ, ਇਹਦੇ ਕਾਰਨ ਜਿਹੜੇ ਆ ਉਹ ਕਈ ਹੁੰਦੇ ਆ, ਜਿਵੇਂ ਸਕੈਲਪ ਯਾਨੀ ਸਿਰ ਦੀ ਜਿਹੜੀ ਆਪਣੀ ਚਮੜੀ ਹੁੰਦੀ ਹੈ ਉਹਦੇ 'ਚ ਇਨਫੈਕਸ਼ਨ, ਫੰਗਲ ਵਗੈਰਾ, ਜਾਂ ਵਾਲ ਬੜੇ ਘੁੱਟ ਕੇ ਬੰਨ੍ਹਦੇ ਆਪਾਂ, ਵਾਲਾਂ ਦੇ ਵਿੱਚ ਕੈਮੀਕਲ, ਬਲੀਚਿੰਗ ਵਗੈਰਾ ਜੋ ਜ਼ਿਆਦਾ, ਹਾਰਮੋਨਲ ਜੋ ਚੀਜ਼ਾਂ ਜਿਹੜੀਆਂ ਬਦਲਾਅ ਦਾ ਸ਼ਿਕਾਰ ਹੁੰਦੀਆਂ ਜਦੋਂ, ਔਰਤਾਂ ਦੇ ਵਿੱਚ ਪ੍ਰੈਗਨੈਂਸੀ ਜਾਂ ਇਸ ਦਰਮਿਆਨ ਜਿਹਨੂੰ ਮੈਨੋਪੌਜ਼ ਕਹਿੰਦੇ ਆ, ਉਹ ਕਾਰਨ ਹੁੰਦੇ ਆ। ਕੁਝ ਮੈਡੀਕਲ ਟਰੀਟਮੈਂਟ ਹੁੰਦੇ ਆ, ਜਿਵੇਂ ਕੈਂਸਰ ਦੇ ਪੇਸ਼ੈਂਟ ਤੇ ਆਦਿਕ ਤੁਸੀਂ ਦੇਖਦੇ ਹੋ, ਕੀਮੋਥੈਰੇਪੀ, ਰੇਡੀਏਸ਼ਨ ਕਾਰਨ ਵੀ, ਜਾਂ ਸਰੀਰ ਦੇ ਵਿੱਚ ਪੌਸ਼ਟਿਕ ਤੱਤਾਂ ਦੀ ਖਾਸ ਤੌਰ ਤੇ ਜਦੋਂ ਆਇਰਨ ਤੇ ਪ੍ਰੋਟੀਨ ਘੱਟ ਹੋ ਜਾਂਦੇ ਆ, ਤਾਂ ਮਤਲਬ ਕਿ ਇਹ ਕਈ ਕਾਰਨ ਹੈ। ਥਾਇਰਾਇਡ ਵੀ ਇਹਦੇ ਵਿੱਚ ਇੱਕ ਕਾਰਨ ਹੈ ਕਿ ਵਾਲ ਉੱਡ ਜਾਂਦੇ ਆ, ਪਰ ਇਹਦੇ 'ਚ ਸੈਲੇਨੀਅਮ ਵੀ ਇੱਕ ਵੱਡਾ ਕਾਰਨ ਹੈ। ਤਾਂ ਸੈਲੇਨੀਅਮ ਸਾਡੇ ਵਾਸਤੇ ਨਵਾਂ, ਬਾਕੀ ਚੀਜ਼ਾਂ ਤੇ ਆਪਾਂ ਅਕਸਰ ਸੁਣੀਆਂ ਪੜ੍ਹੀਆਂ ਨੇ ਕਿਤੇ ਨਾ ਕਿਤੇ। ਹੁਣ ਇਸ ਕਹਾਣੀ ਨੂੰ ਅੱਗੇ ਤੋਰੀਏ ਤਾਂ ਇਹਦੀ ਜਾਂਚ ਜਿਹੜੀ ਹੈ ਉਹ ਕੀਤੀ ਜਾਂਦੀ ਹੈ ਰਾਏਗੜ੍ਹ ਸਥਿਤ Bawaskar hospital and research centre ਦੇ ਮੈਨੇਜਿੰਗ ਡਾਇਰੈਕਟਰ ਡਾਕਟਰ ਹਿੰਮਤ ਰਾਵ ਬਾਵਸਕਰ ਦੇ ਵੱਲੋਂ, ਯਾਨੀ ਉਹਨਾਂ ਦੀ ਅਗਵਾਈ 'ਚ ਇੱਕ ਸਟੱਡੀ ਕਰਵਾਈ ਜਾਂਦੀ ਹੈ ਕਿ ਕਾਰਨ ਕੀ ਹੈ। ਤਾਂ ਉਹਨਾਂ ਨੇ ਜੋ ਰਿਪੋਰਟ ਦਿੱਤੀ ਆ, ਉਹਨਾਂ ਨੇ ਮਤਲਬ ਕਿ ਦੇਖਿਆ ਉੱਥੇ ਦਾ ਪਾਣੀ, ਉੱਥੇ ਦਾ ਅਨਾਜ, ਫਿਰ ਇਹ ਦੇਖਿਆ ਕਿ ਇਸ ਇਲਾਕੇ 'ਚ ਅਨਾਜ ਕੀ ਬਾਹਰੋਂ ਆਇਆ ਸੀਗਾ, ਕਣਕ ਬਾਹਰੋਂ ਆਈ ਸੀ। ਫਿਰ ਉਹਨਾਂ ਤੇ ਇਹਨਾਂ ਨੇ ਆਪਣੀਆਂ ਸਟੱਡੀਆਂ ਜਿਹੜੀਆਂ ਉਹ ਕੀਤੀਆਂ, ਆਪਣੇ ਜਿਹੜੇ ਪ੍ਰਯੋਗ ਸੀ ਕੀਤੇ ਆ, ਤਾਂ ਉਹਨਾਂ ਨੇ ਕਿਹਾ ਕਿ ਦੇਖੋ, ਲੋਕਾਂ ਨੂੰ ਇਹ ਬਿਮਾਰੀ ਹੋਣ ਤੋਂ ਬਾਅਦ ਬਲੱਡ ਦੇ ਵਿੱਚ ਪੈਂਤੀ ਗੁਣਾ, ਪਿਸ਼ਾਬ ਦੇ ਵਿੱਚ ਸੱਠ ਗੁਣਾ ਤੇ ਵਾਲਾਂ ਦੇ ਵਿੱਚ ਇੱਕ ਸੌ ਪੰਜਾਹ ਗੁਣਾ ਸਲੇਨੀਅਮ ਜਿਹੜਾ ਉਹ ਵੱਧ ਦੇਖਿਆ ਗਿਆ। ਤਾਂ ਜਦੋਂ ਐਡੀ ਵੱਡੀ ਤਾਦਾਦ ਦੇ ਵਿੱਚ ਸਲੇਨੀਅਮ ਵੱਧ ਪਾਇਆ ਗਿਆ ਤਾਂ ਫਿਰ ਉਹਨਾਂ ਦਾ ਮੱਥਾ ਠਣਕਣਾ ਜਿਹੜਾ ਉਹ ਸੁਭਾਵਿਕ ਸੀ। ਤਾਂ ਜਦੋਂ ਇਹ ਤੈਅ ਹੋ ਗਿਆ, ਉੱਥੋਂ ਦੇ ਅਨਾਜ ਤੇ ਬਾਹਰੋਂ ਆਏ ਅਨਾਜ ਦੀ ਜਦੋਂ ਤੁਲਨਾਤਮਕ ਸਟੱਡੀ ਕੀਤੀ ਗਈ, ਪ੍ਰਯੋਗ ਕੀਤੇ ਗਏ, ਤਾਂ ਉੱਥੋਂ ਦਾ ਅਨਾਜ ਸੇਫ ਪਾਇਆ ਗਿਆ, ਇਧਰਲੇ ਅਨਾਜ ਦੇ ਵਿੱਚ ਸਲੇਨੀਅਮ ਸੀਗਾ। ਤਾਂ ਉਹ ਸਲੇਨੀਅਮ ਜਿਹੜਾ ਜਿਹੜਾ ਬਾਹਰੋਂ ਅਨਾਜ ਗਿਆ, ਸਲੇਨੀਅਮ ਜਿਹੜਾ ਸੀਗਾ ਉਹ ਵਾਲਾਂ ਦੇ ਵਿੱਚ ਇੱਕ ਸੌ ਪੰਜਾਹ ਗੁਣਾ ਦੇ ਕਰੀਬ ਜ਼ਿਆਦਾ ਸੀਗਾ। ਤਾਂ ਸੋਚ ਕੇ ਦੇਖੋ। ਫਿਰ ਉਹਨਾਂ ਨੇ ਕਿਹਾ ਕਿ ਇਹ ਕਣਕ ਜਿਹੜੀ ਹੈ ਨਾ, ਇਹਦੀ ਵਰਤੋਂ ਬੰਦ ਕਰ ਦਿਓ ਸਾਹਿਬ। ਤੇ ਜਿਵੇਂ ਹੀ ਉਸ ਕਣਕ ਦੀ ਵਰਤੋਂ ਬੰਦ ਕਰਦੇ ਆ, ਖਾਸ ਤੌਰ ਤੇ ਜਿਹੜੇ ਇਹ ਇਲਾਕੇ ਸੀਗੇ, ਜਦੋਂ ਉਹਦੇ ਵਿੱਚ ਇਹ ਕਣਕ ਬੰਦ ਕੀਤੀ ਗਈ ਤਾਂ ਹੈਰਾਨੀ ਦੀ ਗੱਲ ਆ ਕਿ ਨਤੀਜੇ ਪੋਜ਼ਿਟਿਵ ਆਉਣੇ ਸਟਾਰਟ ਹੋ ਗਏ। ਮਤਲਬ ਕਿ ਵਾਲਾਂ ਦੀ ਜਿਹੜੀ ਉਹ ਬਿਮਾਰੀ ਸੀਗੀ ਉਹ ਥੋੜੀ ਥੋੜੀ ਠੀਕ ਹੋਣੀ ਸਟਾਰਟ ਹੋ ਗਈ, ਵਾਲ ਦੁਬਾਰਾ ਆਉਣੇ ਸਟਾਰਟ ਹੋ ਗਏ। ਮੈਂ ਨਹੀਂ ਕਹਿ ਰਿਹਾ, ਹੈਰਾਨੀ ਦੀ ਗੱਲ ਹੈ ਕਿ ਰਿਪੋਰਟ ਕਹਿ ਰਹੀ ਹੈ ਸਰ। ਸਾਡੇ ਕੋਲ ਚਾਰ ਪੰਜ ਪੰਨੇ ਆ, ਜਿਹਦੇ ਵਿੱਚ ਇੱਕ ਪ੍ਰਦੀਪ ਨਾਂ ਦੇ ਨੌਜਵਾਨ ਦੀ ਵੀ ਕਹਾਣੀ ਹੈ।
ਕਿ ਬਾਈ ਤਿੰਨ ਦਿਨਾਂ 'ਚ ਹੀ ਇਹਦੇ ਵਾਲ ਝੜ ਗਏ ਸੀਗੇ, ਠੀਕ ਹੈ ਨਾ ਜੀ। ਤੇ ਫਿਰ ਉਸ ਤੋਂ ਬਾਅਦ ਜਿਵੇਂ ਹੀ ਕਣਕ ਦੀ ਵਰਤੋਂ ਰੋਕੀ ਜਾਂਦੀ, ਖਾਸ ਤੌਰ ਤੇ ਬਾਹਰੋਂ ਆਈ ਕਣਕ, ਇਹ ਕਿੱਥੋਂ ਆਈ ਸੀ ਉਹ ਵੀ ਮੈਂ ਦੱਸਦਾ ਤੁਹਾਨੂੰ, ਕਿ ਉਸ ਤੋਂ ਬਾਅਦ ਫਿਰ ਇੱਕ ਹਫ਼ਤੇ ਬਾਅਦ ਇਹਦੇ ਵਾਲ ਜਿਹੜੇ ਆ ਉਹ ਦੁਬਾਰਾ ਉੱਗਣੇ ਸਟਾਰਟ ਵੀ ਹੋ ਜਾਂਦੇ ਆ। ਖੈਰ, ਇਸੇ ਤਰ੍ਹਾਂ ਇੱਕ ਬੱਚੀ ਦੀ ਵੀ ਕਹਾਣੀ ਹੈ। ਗੱਲ ਕੀ ਹੈ ਕਿ ਅਸਲ ਦੇ ਵਿੱਚ ਥਾਣੇ ਦੀ ਪ੍ਰਾਈਵੇਟ ਲੈਬ ਦੇ ਵਿੱਚ ਜੋ ਟੈਸਟਿੰਗ ਹੋਈ ਆ, ਉਹਦੇ ਰਿਪੋਰਟ ਦੇ ਮੁਤਾਬਕ ਕਣਕ ਦੇ ਵਿੱਚ ਸਲੇਨੀਅਮ ਦਾ ਜਿਹੜਾ ਪੱਧਰ ਹੈ ਚੌਦਾਂ ਪੁਆਇੰਟ ਬਵੰਜਾ ਐਮ ਜੀ ਪ੍ਰਤੀ ਕਿਲੋ ਪਾਇਆ ਗਿਆ। ਆਮ ਤੌਰ ਤੇ ਇਹ ਕਿੰਨਾ ਹੋਣਾ ਚਾਹੀਦਾ? ਇੱਕ ਪੁਆਇੰਟ ਨੌਂ ਐਮ ਜੀ, ਮਤਲਬ ਕਿ ਲਗਭਗ ਦੋ ਹੋਣਾ ਚਾਹੀਦਾ ਹੈ। ਕਿੰਨਾ? ਸਾਢੇ ਚੌਦਾਂ ਐਮ ਜੀ ਪਰ ਕੇਜੀ, ਚੌਦਾਂ ਮਾਈਕਰੋਗ੍ਰਾਮ ਕਹਿ ਲਓ, ਇੱਕ ਕਿਲੋ ਚ ਹੋਣੇ ਚਾਹੀਦੇ ਆ, ਤੇ ਇੱਥੇ ਤੇ ਬਹੁਤ ਜ਼ਿਆਦਾ। ਹੁਣ ਰੌਲਾ ਕਿੱਥੇ ਪਿਆ? ਕਿਉਂਕਿ ਜਿਹੜੀ ਇਹ ਕਣਕ ਲੋਕਾਂ ਨੇ ਖਾਧੀ, ਉਹ ਕਣਕ ਪੀਡੀਐਸ ਸਕੀਮ ਦੇ ਤਹਿਤ ਆਈ ਸੀਗੀ। ਹੁਣ ਉੱਥੇ ਰੌਲਾ ਪੈ ਰਿਹਾ ਕਿ ਬੇਸਿਕਲੀ ਜਿਹੜੀ ਇਹ ਕਣਕ ਆਈ ਸੀਗੀ ਉਹ ਪੰਜਾਬ ਤੇ ਹਰਿਆਣੇ ਚੋਂ ਆਈ ਆ। ਕਿਉਂ? ਕਿਉਂਕਿ ਕੁਝ ਬੋਰੀਆਂ ਤੇ ਪੰਜਾਬ ਅਤੇ ਹਰਿਆਣੇ ਦੀਆਂ ਮੋਹਰਾਂ, ਉਹ ਜਿਹੜੀਆਂ ਲੱਗੀਆਂ ਹੁੰਦੀਆਂ ਆਪਾਂ ਦੇਖਦੇ ਹੁੰਦੇ ਨਾ ਸਾਈ ਟਾਈਪ ਦੀਆਂ, ਤਾਂ ਉਹ ਯਾਨੀ ਟੈਗ ਲੱਗੇ ਹੋਏ ਨੇ। ਹਾਲਾਂਕਿ ਜਿਹੜੇ ਉੱਥੋਂ ਦੇ ਆਫੀਸ਼ੀਅਲਸ ਨੇ ਉਹ ਇਸ ਗੱਲ ਤੇ ਕੋਈ ਮੋਹਰ ਨਹੀਂ ਲਾ ਰਹੇ ਕਿ ਇਹ ਕਣਕ ਵਾਕਿਆ ਹੀ ਪੰਜਾਬ ਜਾਂ ਹਰਿਆਣੇ ਤੋਂ ਆਈ ਆ। ਬੇਸਿਕਲੀ ਉਹ ਇਹ ਕਹਿ ਰਹੇ ਆ ਕਿ ਨੁਕਸ ਬਿਲਕੁਲ ਕਣਕ 'ਚ ਹੈ, ਪਰ ਹੁਣ ਅਸੀਂ ਕਿਵੇਂ ਤੈਅ ਕਰੀਏ, ਕਿਉਂਕਿ ਇਹ ਐਫ ਸੀ ਆਈ ਦਾ ਕੰਮ ਹੈ, ਐਫ ਸੀ ਆਈ ਨੇ ਕਣਕ ਚੱਕਣੀ ਹੈ। ਐਫ ਸੀ ਆਈ ਨੇ ਚੱਕੀ ਕਣਕ ਜਿਹੜੀ ਹੈ ਉਹ ਤਾਂ ਮੱਧ ਪ੍ਰਦੇਸ਼ ਦੇ ਵਿੱਚੋਂ ਵੀ ਚੱਕਦੇ ਹੋਣਗੇ ਨਾ, ਉਹ ਤੇ ਯੂਪੀ ਚੋਂ ਜਾਂ ਰਾਜਸਥਾਨ ਦੇ ਕੁਝ ਹਿੱਸੇ ਚੋਂ ਵੀ ਚੁੱਕਦੇ ਹੋਣਗੇ। ਤਾਂ ਉਹ ਕਹਿੰਦੇ ਆ ਕਿ ਬਈ ਅਸੀਂ ਤੇ ਘੱਟੋ ਘੱਟ ਇਸ ਗੱਲ ਤੇ ਮੋਹਰ ਨਹੀਂ ਲਾ ਸਕਦੇ, ਐਫ ਸੀ ਆਈ ਵਾਲੇ ਦੱਸ ਸਕਦੇ ਆ ਕਿ ਇਸ ਇਲਾਕੇ 'ਚ ਚੁੱਕੀ ਕਣਕ ਜਿਹੜੀ ਜਿਨ੍ਹਾਂ ਤੇ ਟੈਗ ਪੰਜਾਬ ਤੇ ਹਰਿਆਣਾ ਸਰਕਾਰ ਦੇ ਜ਼ਰੂਰ ਨੇ, ਕੀ ਉੱਥੋਂ ਆਈ ਹੈ ਜਾਂ ਕਿਤੋਂ ਹੋਰ ਆਈ ਆ। ਇਹ ਬਹੁਤ ਵੱਡਾ ਸਵਾਲ ਪੈਦਾ ਹੋ ਗਿਆ ਸਾਹਿਬ। ਯਾਨੀ ਬਾਸਮਤੀ ਜਿਹੜੀ ਆਪਣੀ ਯੂਰਪ ਯੂਨੀਅਨ ਤੱਕ ਜਾਂਦੀ ਆ, ਯੂਰਪੀ ਦੇਸ਼ਾਂ ਤੱਕ ਜਾਂਦੀ ਆ, ਉੱਥੇ ਰੌਲਾ ਪੈ ਗਿਆ ਪੈਸਟੀਸਾਈਡ ਦਾ। ਬੀਤੇ ਦਿਨੀ ਆਪਣਾ ਇੱਥੋਂ ਨਿਕਲਿਆ ਚੌਲ ਕਈ ਸਟੇਟਾਂ 'ਚ ਰਿਜੈਕਸ਼ਨ ਦਾ ਸ਼ਿਕਾਰ ਹੋਇਆ। ਹੁਣ ਵਾਰੀ ਆ ਗਈ ਕਣਕ ਦੀ, ਜੋ ਸਭ ਤੋਂ ਪਸੰਦੀਦਾ ਭੋਜਨ ਹੈ ਇਸ ਟਾਈਮ ਇੰਡੀਆ 'ਚ, ਜਿਹਦੀ ਸਭ ਤੋਂ ਜ਼ਿਆਦਾ ਮੰਗ ਹੈ, ਉਹਦੇ ਵਿੱਚ ਵੀ ਸਾਡੀ ਬਦਨਾਮੀ ਹੋ ਗਈ ਹੈ ਸਰ। ਤੇ ਜੇ ਵਾਕਿਆ ਇਹ ਕਣਕ ਇੱਥੋਂ ਗਈ ਆ ਤਾਂ ਫਿਰ ਬਹੁਤ ਖਤਰਨਾਕ ਸਥਿਤੀ ਹੈ ਸਾਡੇ ਵਾਸਤੇ। ਕਿਉਂ? ਕਿਉਂਕਿ ਇਹਦੇ ਵਿੱਚ ਆਈ ਸੀ ਐਮ ਆਰ ਨੇ ਵੀ ਜਾ ਕੇ ਫਿਰ ਪੜਤਾਲ ਕੀਤੀ।
ਉਹਨਾਂ ਦੀ ਜਿਹੜੀ ਸਟੱਡੀ ਆ, ਉਹਦੇ ਵਿੱਚ ਵੀ ਇਹੋ ਗੱਲ ਪਾਈ ਗਈ ਕਿ ਵਾਲ ਝੜਨ ਦੀ ਇਹ ਜਿਹੜੀ ਇੱਕ ਨਿਰਾਲੀ ਘਟਨਾ ਵਾਪਰੀ ਹੈ ਇਸ ਇਲਾਕੇ ਦੇ ਵਿੱਚ, ਬਈ ਇਹਦੀ ਜੇ ਆਪਾਂ ਜ਼ਿੰਮੇਵਾਰੀ ਕਿਸੇ ਕਾਰਕ ਤੇ ਪਾਉਨੇ ਆ ਤਾਂ ਉਹ ਹੈ ਕਣਕ। ਇਹਨਾਂ ਨੇ ਵੀ ਇਸ ਗੱਲ ਦੀ ਕਿਤੇ ਨਾ ਕਿਤੇ ਪੁਸ਼ਟੀ ਕੀਤੀ ਆ। ਜਿਹੜੇ ਆਈ ਸੀ ਐਮ ਆਰ ਦੇ ਸਾਇੰਟਿਸਟ ਹੈ ਮਨੋਜ ਮੋਰੇਕਰ, ਉਹਨਾਂ ਦੇ ਨਾਲ ਗੱਲ ਕੀਤੀ ਤਾਂ ਉਹ ਕਹਿੰਦੇ ਆ ਕਿ ਹੇਅਰ ਫਾਲ ਤੇ ਜਿਹੜੀ ਰਿਪੋਰਟ ਬਣੀ ਹੈ ਉਹ ਅਸੀਂ ਅੱਗੇ ਭੇਜ ਦਿੱਤੀ ਹੈ, ਫਿਲਹਾਲ ਅਸੀਂ ਮਤਲਬ ਇਸ ਤੇ ਹੁਣ ਜ਼ਿਆਦਾ ਕੀ ਕਹੀਏ, ਯਾਨੀ ਉਹਨਾਂ ਨੇ ਖੁੱਲ੍ਹ ਕੇ ਤੇ ਕੁਝ ਨਹੀਂ ਕਿਹਾ, ਪਰ ਅਸੀਂ ਵਾਲ ਡਿੱਗਣ ਦੇ ਵੱਖ-ਵੱਖ ਕਾਰਨ ਜਿਹੜੇ ਮਾਹਰਾਂ ਨੇ ਦੱਸੇ ਆ ਉਹ ਵੀ ਤੁਹਾਡੇ ਸਾਹਮਣੇ ਰੱਖ ਦਿੱਤੇ। ਹੁਣ ਜਾਂ ਤਾਂ ਸਾਡੇ ਜਿਹੜੇ ਮਾਨਯੋਗ ਮੁੱਖ ਮੰਤਰੀ ਹੈ ਉਹਨਾਂ ਨੂੰ ਚਾਹੀਦਾ, ਕਿਉਂਕਿ ਇਹ ਕਿਸੇ ਪੰਜਾਬੀ ਤੱਕ ਗੱਲ ਨਹੀਂ ਆਈ, ਕਿਸੇ ਮਾਹਰ ਨੇ ਹੁਣ ਤੱਕ ਇਹਦੀ ਗੱਲ ਨਹੀਂ ਕੀਤੀ, ਤਾਂ ਸਾਨੂੰ ਗੱਲ ਕਰਨੀ ਪਈ। ਪਲੀਜ਼ ਇਹ ਸਾਡੀ ਗੱਲ ਤੁਸੀਂ ਪਹੁੰਚਦੀ ਕਰਨੀ ਹੈ ਮਾਹਰਾਂ ਤੱਕ ਵੀ, ਸਾਡੀ ਰਿਕੁਐਸਟ ਹੈ ਕਿ ਮੁੱਖ ਮੰਤਰੀ ਤੱਕ ਵੀ, ਕਿ ਸਾਡੀ ਕਣਕ ਜਿਹਦੀ ਡਿਮਾਂਡ ਹੈ ਉਹਦੀ ਬਦਨਾਮੀ ਸਟਾਰਟ ਹੋ ਗਈ ਆ, ਉਹਦੇ ਤੇ ਇਲਜ਼ਾਮ ਲੱਗ ਰਹੇ ਆ ਸਾਡੇ ਤੋਂ ਇਲਾਵਾ ਹਰਿਆਣੇ ਤੇ ਵੀ। ਤਾਂ ਜਾਂ ਤਾਂ ਸਾਡੇ ਜਿਹੜੇ ਐਗਰੀਕਲਚਰ ਸੈਕਟਰ ਦੇ ਮਾਹਰ ਆ, ਪੀ ਏ ਯੂ ਦੇ ਮਾਹਰ ਹੈ, ਉਹ ਸਟੱਡੀ ਕਰਕੇ ਆਪਣੀ ਇੱਕ ਕਾਊਂਟਰ ਰਿਪੋਰਟ ਪੇਸ਼ ਕਰਨ ਕਿ ਇਹ ਕਣਕ ਜੋ ਅਸੀਂ ਭੇਜਦੇ ਹਾਂ ਇੱਥੋਂ ਉਹ ਤੇ ਨਹੀਂ ਹੈ। ਪਰ ਇਹ ਵੀ ਹੈ ਕਿ ਕੁਝ ਖਾਸ ਇਲਾਕੇ ਹੈਗੇ ਆ ਆਪਣੇ ਪੰਜਾਬ ਦੇ ਵਿੱਚ ਜਿੱਥੇ ਸੈਲੇਨੀਅਮ ਬਹੁਤ ਮਾਤਰਾ 'ਚ ਹੈ, ਠੀਕ ਹੈ ਨਾ ਜੀ, ਖਾਸ ਤੌਰ ਤੇ ਕੁਝ ਕੰਢੀ ਇਲਾਕੇ ਹੈਗੇ ਆ। ਹੁਣ ਆਪਾਂ ਇਸ ਨੂੰ ਇੱਕ ਹੋਰ ਸਮੱਸਿਆ ਨਾਲ ਫਿਰ ਜੋੜ ਕੇ ਵੀ ਦੇਖ ਸਕਦੇ ਹਾਂ ਕਿ ਪੰਜਾਬੀਆਂ ਦੇ ਵਾਲ ਬਹੁਤ ਤੇਜ਼ੀ ਨਾਲ ਝੜਨੇ ਸਟਾਰਟ ਹੋ ਗਏ ਆ, ਤੇ ਜੇ ਇਹ ਕਹਾਣੀ ਸਹੀ ਪਾਈ ਜਾਂਦੀ ਹੈ ਕਿ ਸੈਲੇਨੀਅਮ ਵਾਲੀ ਰਿਪੋਰਟ ਜੋ ਆਈ ਹੈ ਉਹ ਵਾਕਿਆ ਪੰਜਾਬ ਤੇ ਹਰਿਆਣੇ ਦੀ ਕਣਕ ਨਾਲ ਜੁੜਦੀ ਹੈ, ਫਿਰ ਅਸੀਂ ਜਿਹੜੇ ਵੱਖ-ਵੱਖ ਕਾਰਨ ਹੋਰ ਗਿਣੇ ਆ ਵਾਲ ਡਿੱਗਣ ਦੇ, ਤਾਂ ਫਿਰ ਪੰਜਾਬੀਆਂ ਨੂੰ ਵੀ ਵੇਖਣਾ ਪਏਗਾ ਕਿ ਅਸੀਂ ਤੇ ਕਦੇ ਇਸ ਚੀਜ਼ ਬਾਰੇ ਸੋਚਿਆ ਹੀ ਨਹੀਂ ਸੀ ਜੋ ਸਾਨੂੰ ਉਹ ਮਹਾਰਾਸ਼ਟਰ ਚੋਂ ਸੁਣਾਈ ਦਿੱਤੀ ਹੈ, ਵਿਖਾਈ ਦਿੱਤੀ ਹੈ। ਸਾਡਾ ਕੰਮ ਹੈ ਅਸੀਂ ਆਪਣੇ ਪੰਜਾਬ ਦੀ ਬਿਹਤਰੀ ਵਾਸਤੇ, ਲੋਕਾਂ ਦੀ ਬਿਹਤਰੀ ਵਾਸਤੇ ਚੀਜ਼ਾਂ ਨੂੰ ਦੇਖਦੇ ਹਾਂ, ਚੀਜ਼ਾਂ ਨੂੰ ਖੋਜਦੇ ਹਾਂ, ਨਾਲ ਵੱਖ-ਵੱਖ ਜੋ ਰਿਪੋਰਟਾਂ ਛਪਦੀਆਂ, ਜੋ ਸਟੱਡੀਆਂ ਹੁੰਦੀਆਂ, ਉਹਨਾਂ ਦੇ ਹਵਾਲੇ ਦਿੰਦੇ ਹਾਂ ਤਾਂ ਕਿ ਜਿੱਥੇ ਕਮੀ ਪੇਸ਼ੀ ਹੈ ਅਸੀਂ ਉਸ ਨੂੰ ਸੁਧਾਰ ਸਕੀਏ। ਕੀਟਨਾਸ਼ਕ, ਨਦੀਨਨਾਸ਼ਕ, ਰਸਾਇਣ, ਫਰਟੀਲਾਈਜ਼ਰ, ਇਹ ਤੇ ਸਾਡੀ ਬਦਨਾਮੀ ਦਾ ਸਬੱਬ ਸਨ, ਪਰ ਸੈਲੇਨੀਅਮ ਵਰਗੀ ਇਹ ਜਿਹੜੀ ਹੁਣ ਸਾਡੇ ਮੱਥੇ ਤੇ ਇੱਕ ਨਵੀਂ ਵਿਪਤਾ ਪਈ ਹੈ। ਸਾਨੂੰ ਇਹਦੇ ਬਾਰੇ ਵੀ ਸਪਸ਼ਟਤਾ ਚਾਹੀਦੀ ਹੋਏਗੀ ਕਿ ਕੁਝ ਖਾਸ ਇਲਾਕਿਆਂ ਦੀ ਕਣਕ ਜਾਂ ਪੂਰੇ ਪੰਜਾਬ ਦੀ ਕਣਕ ਇਸ ਤਰ੍ਹਾਂ ਦਾ ਸਲੀਨੀਅਮ ਦਾ ਵਾਧਾ ਕਰ ਸਕਦੀ ਹੈ, ਜਾਂ ਬਿਲਕੁਲ ਸਾਡੇ ਸਿਰ ਤੇ, ਸਾਡੇ ਮੱਥੇ ਤੇ ਇਹ ਇੱਕ ਕਲੰਕ ਹੋਰ ਮੜ੍ਹਿਆ ਜਾ ਰਿਹਾ। ਸਾਨੂੰ ਇਹਦਾ ਜਵਾਬ ਦੇਣਾ ਚਾਹੀਦਾ ਹੈ। ਸੋ ਜਵਾਬ ਦਈਏ, ਉਸ ਵਾਸਤੇ ਅਸੀਂ ਆਪਣੀ ਮਿਹਨਤ ਤੁਹਾਡੇ ਸਾਹਮਣੇ ਰੱਖ ਰਹੇ ਹਾਂ। ਇਹ ਹੁਣ ਤੁਹਾਡੇ ਤੇ ਡਿਪੈਂਡ ਕਰਦਾ ਹੈ ਕਿ ਤੁਸੀਂ ਇਸ ਨੂੰ ਕਿੱਥੋਂ ਤੱਕ ਲੈ ਕੇ ਜਾਣਾ ਹੈ। ਅਗਲੀ ਵਾਰ ਫਿਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।